Sarbjit sangrurvi ਦੀ ਰਚਨਾ। ਤੰਗ ਆ ਜਾਂਦਾ ਐਨਾ ਸੰਗਰੂਰਵੀ, ਤੰਗ ਆ ਜਾਂਦਾ ਐਨਾ ਸੰਗਰੂਰਵੀ, ਕਈ ਵਾਰੀ ਯਾਦਾਂ ਤੋਂ, ਕਈ ਵਾਰੀ ਯਾਦਾਂ ਤੋਂ, ਨਾ ਰੱਖ ਹੋਵੇ ਨਾ ਸੁੱਟ ਹੋਵੇ, ਨਾ ਰੱਖ ਹੋਵੇ ਨਾ ਸੁੱਟ ਹੋਵੇ, ਤੁਰਨਾ ਬੇਸ਼ੱਕ ਲੱਖ ਚਾਹਾਂ ਬਿਨ ਸੱਜਣਾ ਦੇ, ਇੱਕ ਕਦਮ ਵੀ ਨਾ ਚਾ ਕੇ ਪੁੱਟ ਹੋਵੇ, ਇੱਕ ਕਦਮ ਵੀ ਨਾ ਕਦੇ ਚਾ ਕੇ।